ਗੁਰਦੁਆਰਾ ਮੰਜੀ ਸਾਹਿਬ ਕੋਟਾਂ ਦੀ ਜ਼ਮੀਨ ਸੀਗੀ, ਉਹ ਕਾਫੀ ਸਮੇਂ ਤੋਂ ਅਸੀਂ ਕੇਸ ਉਹ ਜਿੱਤੇ ਸਾਂ, ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ। ਉਹਦੇ ਮੁਤਾਬਕ ਅਸੀਂ ਆਪਣੇ ਜ਼ਮੀਨ ਨੂੰ ਵਾਹੁਣ ਵਾਸਤੇ ਗਏ ਸੀ ਤੇ ਉਹ ਜਿਹੜੇ ਮਹੰਤ ਉੱਥੇ ਬੈਠੇ ਸੀ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਤੇ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਗਿਆ। ਉਹਨਾਂ ਨੇ ਨਸ਼ੇ ਦੇ ਧੁੱਤ ਹੋ ਕੇ ਜਿਹੜੀਆਂ ਕਿਰਪਾਨਾਂ ਚਲਾਈਆਂ, ਸਾਡੇ ਮੁਲਾਜ਼ਮਾਂ ਨੂੰ ਸਮੇਤ ਮੇਰੇ ਜਿਹੜੇ ਉਹ ਵੱਡੇ ਪੱਧਰ ਤੇ ਜ਼ਖਮੀ ਕੀਤਾ। ਕਈਆਂ ਦੇ ਮੇਰੇ ਮੁਲਾਜ਼ਮਾਂ ਦੇ ਜਿਹੜੇ ਉਹ ਅੰਗੂਠੇ ਵੱਢੇ ਗਏ ਨੇ, ਉਂਗਲਾਂ ਵੱਢੀਆਂ ਗਈਆਂ ਤੇ ਉਹ ਧੱਕਾ ਕੀਤਾ ਉਹਨਾਂ ਨੇ। ਇਹ ਜ਼ਮੀਨ ਗੁਰੂ ਰਾਮਦਾਸ ਦੀ ਆ, ਇਹ ਜ਼ਮੀਨ ਗੁਰੂ ਘਰ ਦੀ ਆ, ਇਹ ਕਿਸੇ ਦੀ ਨਿੱਜੀ ਜਾਇਦਾਦ ਨਹੀਂ।
ਅੱਜ 25 ਤਰੀਕ ਨੂੰ ਅਚਾਨਕ ਹੀ ਕੋਈ 9 ਵਜੇ ਦੇ ਕਰੀਬ ਸਵੇਰੇ ਆ ਕੇ 9, 9:30 ਵਜੇ ਇਹਨੇ ਹਮਲਾ ਕਰਤਾ। ਤੇ ਅਸੀਂ ਤਾਂ ਮਤਲਬ ਪੰਜ ਚਾਰ ਜਿਹੜੇ ਡੇਰੇ ਸੇਵਾਦਾਰ ਸੀਗੇ, ਇਹ ਕੋਈ ਘੱਟੋ ਘੱਟ 200 ਬੰਦੇ, ਮਤਲਬ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਦੇ ਕੈਮਰਿਆਂ 'ਚ ਪੂਰਾ ਗਿੱਜੜੀ ਪਿੰਡ ਤੱਕ ਗੱਡੀਆਂ ਭਰੀਆਂ ਹੋਈਆਂ ਸੀਗੀਆਂ।
ਇਹ ਪ੍ਰੋਸੈਸ ਹੁੰਦਾ ਜੀ, ਅਸੀਂ ਤਾਂ ਆਪਣੇ ਮੁਲਾਜ਼ਮ ਨਾਲ ਲਿਜਾਣੇ ਹੀ ਲਿਜਾਣੇ ਆ, ਪਰ ਸਾਡੇ ਮੁਲਾਜ਼ਮ ਨੇ ਕਿਸੇ ਨੇ ਵਧੀਕੀ ਨਹੀਂ ਕੀਤੀ, ਨਾ ਕਿਸੇ ਨੇ ਕੋਈ ਕਿਰਪਾਨ ਚਲਾਈ ਆ। ਤੇ ਉਹਨਾਂ ਨੇ ਉਹ ਬੰਦੇ 20 ਕੁ ਬੰਦੇ ਸੀਗੇ ਤਕਰੀਬਨ ਜਿਹੜੇ ਉਹ ਨਾਲ ਬੀਬੀਆਂ ਸਮੇਤ, ਤੇ ਉਹਨਾਂ ਨੇ ਧੱਕਾ ਕੀਤਾ, ਕਿਰਪਾਨਾਂ ਚਲਾਈਆਂ।
ਸਰਦਾਰ ਜੀ, ਆਪਾਂ ਆਪਣੇ ਬਾਰੇ ਦੱਸ ਸਕਦੇ ਹਾਂ ਵੀ ਆਪਣੇ ਨਾਲ ਕਿਸ ਗਿਣਤੀ ਦੇ ਵਿੱਚ ਕਿੰਨੇ ਆਪਾਂ ਸਿੰਘ ਸੀਗੇ ਜੀ ਉਸ ਵਕਤ?
ਨਹੀਂ, ਇਹ ਨਹੀਂ ਹੁੰਦਾ ਜੀ। ਇਹ ਸਾਡੇ ਨਾਲ ਜਿਹੜੇ ਮੁਲਾਜ਼ਮ ਡਿਊਟੀਆਂ ਲੱਗੀਆਂ ਹੁੰਦੀਆਂ, ਉਹ ਸਾਡੇ ਨਾਲ ਉਹਨਾਂ ਦਾ ਮਤਲਬ ਜੋ ਆਰਡਰ ਉਹਦੇ ਮੁਤਾਬਕ ਖਲੋਂਦੇ ਨੇ। ਉਹਨਾਂ ਨੇ ਖਲੋਣਾ ਉਹਨਾਂ ਦਾ ਫਰਜ਼ ਹੈ, ਪਰ ਉਹ ਇਹ ਨਹੀਂ ਵੀ ਅਸੀਂ ਕੋਈ ਹਮਲਾਵਰ ਬਣ ਕੇ ਨਹੀਂ ਗਏ, ਅਸੀਂ ਤੇ ਬਤੌਰ ਮਤਲਬ ਸੇਵਾਦਾਰ ਬਣ ਕੇ ਗਏ ਆ ਔਰ ਬੇਨਤੀ ਕੀਤੀ ਆ ਕਿ ਇਹ ਗੁਰੂ ਘਰ ਦੀ ਜਾਇਦਾਦ ਹੈ, ਤੁਸੀਂ ਇਹਨੂੰ ਛੱਡ ਦਿਓ। ਬਾਕੀ ਅਸੀਂ ਕੋਈ ਧੱਕਾ ਨਹੀਂ ਕੀਤਾ, ਉਹਨਾਂ ਨੇ ਧੱਕਾ ਕੀਤਾ।
ਇਹ ਜੀ ਸਾਡੇ ਉੱਤੇ ਵਿਰੋਧੀ ਧਿਰ ਨੇ ਮੇਰੇ ਕਿਰਪਾਨਾਂ ਮਾਰੀਆਂ ਜੀ ਦੋ, ਜਿਹੜੇ ਨਸ਼ੇ ਹਾਂਜੀ।
ਤੁਹਾਡੇ ਪੱਟੀ ਹੋਈ ਹੋਈ ਹੈ? ਇੱਥੇ ਕਿਰਪਾਨਾਂ ਵੱਜੀਆਂ ਨੇ?
ਹਾਂਜੀ, ਦੋ ਥਾਵਾਂ ਤੇ ਵੱਜੀ, ਇੱਕ ਇੱਥੇ, ਇੱਕ ਇੱਥੇ।
ਅੱਛਾ।
ਜੇ ਮੈਂ ਹੱਥ ਇੱਥੇ ਨਾ ਕਰਦਾ ਤੇ ਸ਼ਾਇਦ ਮੇਰੇ ਸਰੀਰ ਦੇ ਜਾਨੀ ਮਾਲ ਨੁਕਸਾਨ ਹੋ ਸਕਦਾ ਸੀਗਾ, ਤੇ ਜਿਹਦੇ ਕਰਕੇ ਮੇਰੇ ਡਾਂਗਾਂ ਵੀ ਬਹੁਤ ਜ਼ਿਆਦਾ ਵੱਜੀਆਂ ਜੀ।
ਗੁੱਝੀਆਂ ਸੱਟਾਂ?
ਗੁੱਝੀਆਂ ਸੱਟਾਂ ਬਹੁਤ ਜ਼ਿਆਦੀਆਂ ਵੱਜੀਆਂ, ਸਿਰ ਦੇ ਵਿੱਚ ਵੀ ਵੱਜੀਆਂ ਨੇ, ਤੇ ਜਿਹਦੇ ਕਰਕੇ ਮੈਂ 1 ਘੰਟੇ ਤੱਕ ਬੇਹੋਸ਼ ਵੀ ਰਿਹਾ।
ਕੰਘੇ ਨਾਲ ਮੇਰੀ ਰੱਖਿਆ ਹੋ ਗਈ ਜੀ, ਨਹੀਂ ਮੇਰੇ ਸਿਰ 'ਚ ਬਹੁਤ ਜ਼ਿਆਦਾ ਸੱਟ ਵੱਜ ਸਕਦੀ ਗੰਭੀਰ।
ਅੱਛਾ। ਇਹ ਜਿਹੜੀ
ਗੁਰੂ ਮਹਾਰਾਜ ਦਾ ਕੰਘਾ ਮੇਰੇ ਕੇਸਾਂ ਦੇ ਵਿੱਚ ਸੀਗਾ।
ਕੰਘਾ ਸਾਹਿਬ ਹੈ?
ਹਾਂਜੀ।
ਕੰਘਾ ਹੈ ਜੀ ਆਪਾਂ ਸਿਰ ਦੇ ਵਿੱਚ ਨਾ ਦੇਖਦੇ ਹੋਏ।
ਹਾਂਜੀ।
ਅੱਛਾ।
ਇਹਦੇ ਕਾਰਨ ਮੇਰੇ ਸਿਰ ਦੇ ਵਿੱਚ ਮਾਮੂਲੀ ਜਿਹਾ ਦਰਦ ਹੋ ਰਿਹਾ ਤੇ ਜੇ ਨਾ ਹੁੰਦਾ ਤਾਂ ਮੇਰੇ ਗੰਭੀਰ ਸੱਟ ਵੱਜ ਸਕਦੀ।
ਯਾਨੀ ਇੱਥੋਂ ਪਤਾ ਲੱਗਦਾ ਵੀ ਜਿਹੜੇ ਕੰਘੇ ਦੇ ਵੀ ਦੋ ਹਿੱਸੇ ਹੋ ਗਏ ਵੀ ਕਿੰਨੀ ਜ਼ੋਰ ਦੀ
ਹਾਂਜੀ।
ਹਜੇ ਜੀ ਜਿਹੜਾ ਸਾਨੂੰ ਹਸਪੀਟਲ ਪਾਇਲ ਤੋਂ ਪਤਾ ਲੱਗਿਆ ਕਿ 10 ਬੰਦੇ ਇੱਕ ਧਿਰ ਦੇ ਦਾਖਲ ਹੋਏ ਨੇ ਤੇ 4 ਬੰਦੇ ਦੂਜੀ ਧਿਰ ਦੇ ਦਾਖਲ ਹੋਏ ਨੇ। ਉਹਨਾਂ ਦੇ ਹਜੇ ਐਮਐਲਆਰ ਸਾਡੇ ਕੋਲ ਆ ਰਹੀ ਨੇ ਤੇ ਬਿਆਨ ਲਿਖੇ ਜਾ ਰਹੇ ਨੇ। Based on the MLR and ਬਿਆਨ ਜੋ ਬਣਦੀ ਕਾਰਵਾਈ ਜੀ ਕੀਤੀ ਜਾਵੇਗੀ।
ਤੇ ਉਹ ਤਾਂ 500 ਬੰਦੇ ਦੱਸਦੇ ਨੇ, 500 ਨੇ, ਇਹ 200-250 ਬੰਦਾ ਸੀਗਾ। ਉਹ ਕਹਿੰਦੇ ਨੇ ਵੀ ਸਾਨੂੰ ਉਹ ਤੇ ਹੈਵੀ ਹੋ ਗਏ, ਪਰ ਜੇ ਪ੍ਰਸ਼ਾਸਨ ਨੂੰ ਨਾਲ ਲਿਆ ਹੁੰਦਾ ਚੰਗੀ ਗੱਲ ਸੀਗੀ। ਇਹਦਾ ਜਿੰਨਾ ਵਧਿਆ ਕੰਮ ਇੰਨਾ ਵਧਣਾ ਨਹੀਂ ਸੀਗਾ।
ਪਰ ਉਹ ਸਰੀਰ ਉਹ ਤੇ ਥੋੜੀ ਐਵੇਂ ਥੋੜਾ ਚੱਲਦਾ ਸੀ। ਪਹਿਲੇ ਚੜਾਉਣਾ ਸੀ। ਹਾਂ, ਕਹਿੰਦੇ ਜੀ ਤੇ ਡਾਂਗਾ ਬਹੁਤ ਉਹ ਤਾਂ ਮੈਂ ਨਾ ਚੱਲਦਾ ਤਾਂ ਅੰਦਰ ਸੀ। ਉਹ ਭਰਾ ਵਿਚਾਰਾ ਗਿਆ ਵਾ ਤੇ ਹਲ ਚਲਾਉਣ ਆਇਆ, ਉਹ ਪੈਰ ਸਲਿੱਪ ਕਰ ਗਿਆ, ਬਾਈਕ ਅਸੀਂ ਤੇ ਬਹੁਤ ਲੱਗੀ ਗਈ। ਮੇਰਾ ਵਾਹਨ ਜਿਹੜਾ ਸੀ ਉਹ ਦੇਖ ਰਹੇ ਸੀ ਅਸੀਂ। ਉਹ ਐਟਮ ਬੰਬ ਦੇ ਬਣਾਏ ਪੈਟਰੋਲ ਵਾਲੇ ਤੇ ਉਹ ਟਰੈਕਟਰਾਂ ਤੇ ਇੱਕ ਦੋ ਬੀਬੀਆਂ ਸੀ, ਉਹਨਾਂ ਦਾ ਕੰਮ ਸੀ ਵੀ ਉਹ ਗੱਡੀ ਦੀਆਂ ਸੁੱਟੀ ਜਾਂਦੀਆਂ ਗੱਬੀ ਦੇ ਨਾਲ ਇਹਦੇ ਪੈਟਰੋਲ ਵਾਲੀ ਬੋਤਲਾਂ ਤੇ ਫਿਰ ਗਾਂਹ ਉੱਥੇ ਸੁੱਟੀਆਂ ਤੇ ਟਰੈਕਟਰਾਂ ਨੂੰ ਆਪਣੇ ਨਾਲ ਟਰੈਕਟਰ ਚਲਾਉਂਦੇ ਸੀ, ਉਹਨਾਂ ਨੂੰ ਕਿਰਪਾਨਾਂ ਮਾਰ ਕੇ ਦੱਸਿਆ ਹੈ ਕੋਈ ਸਾਡੇ ਕੋਲ ਸੱਟਾਂ ਲੱਗ ਗਈਆਂ।
ਹਾਂਜੀ, ਪੂਰਾ।
ਹਾਂਜੀ ਜਨਾਬ, ਤੁਹਾਡਾ ਨਾਮ ਕੀ ਹੈ ਜੀ? ਯਾਰ ਮੈਟਰ ਦੱਸੋ ਜੀ ਕੀ ਹੋਇਆ।
ਮੈਂ ਮਹੰਤ ਪਰਿਵਾਰ ਚੋਂ ਕਰਮਜੀਤ ਉਦਾਸੀ ਮੇਰਾ ਨਾਮ ਆ ਤੇ ਇਹ ਅੱਜ ਅਚਾਨਕ ਹੀ ਸਾਨੂੰ ਤਾਂ ਕੋਈ 200 ਬੰਦੇ ਦੇ ਕਰੀਬ, SGPC ਦੇ ਬੰਦੇ ਦੱਸਦੇ ਆ ਵੀ 200 ਬੰਦੇ ਦੇ ਕਰੀਬ ਆ ਕੇ ਉਹਨਾਂ ਨੇ ਅਚਾਨਕ ਹਮਲਾ ਪਿੱਛੋਂ ਦੀ, ਡੇਰੇ ਦੀ ਜ਼ਮੀਨ ਦਾ ਕੋਈ ਮੈਟਰ ਹੈਗਾ ਚੱਲਦਾ ਜਿਹੜਾ ਹਾਈ ਕੋਰਟ ਵਿੱਚ ਵਿਚਾਰ ਅਧੀਨ ਆ, ਉਹਦੀ ਡੀਸੀ ਸਾਹਿਬ ਦੇ ਤਰੀਕ ਪਈ ਸੀ 3/7 ਅੱਗੇ। ਪਹਿਲਾਂ 19 ਤਰੀਕ ਸੀ, 19 ਤਰੀਕ 'ਚ ਅਸੀਂ ਆਪਣਾ ਜਵਾਬ ਦਿੱਤਾ, ਡੀਸੀ ਸਾਹਿਬ ਨੇ ਅੱਗੇ 3/7 ਦੀ ਡੇਟ ਪਾਤੀ ਤੇ 3/7 ਦਾ ਇਹਨਾਂ ਨੇ ਕੋਈ ਇੰਤਜ਼ਾਰ ਨਹੀਂ ਕੀਤਾ। ਠੀਕ ਹੈ, ਸਾਨੂੰ ਚਿੱਠੀ ਆ ਗਈ ਹੈ, ਇਹਨਾਂ ਨੂੰ ਵੀ ਚਿੱਠੀ ਗਈ ਹੋਊਗੀ। ਅੱਜ 25 ਤਰੀਕ ਨੂੰ ਅਚਾਨਕ ਹੀ ਕੋਈ 9 ਵਜੇ ਦੇ ਕਰੀਬ ਸਵੇਰੇ ਆ ਕੇ 9 9:30 ਵਜੇ ਇਹ ਹਮਲਾ ਕਰਤਾ ਤੇ ਅਸੀਂ ਤਾਂ ਮਤਲਬ ਪੰਜ ਚਾਰ ਜਿਹੜੇ ਡੇਰੇ ਸੇਵਾਦਾਰ ਸੀਗੇ, ਇਹ ਕੋਈ ਘੱਟੋ ਘੱਟ 200 ਬੰਦੇ, ਮਤਲਬ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਦੇ ਕੈਮਰਿਆਂ 'ਚ ਪੂਰਾ ਗਿਦੜੀ ਪਿੰਡ ਤੱਕ ਗੱਡੀਆਂ ਭਰੀਆਂ ਹੋਈਆਂ ਸੀਗੀਆਂ। ਮਤਲਬ ਬਹੁਤ ਜ਼ਿਆਦਾ ਧੱਕਾ ਕਰਦੇ ਆ।
ਵਿਵਾਦ ਕੀ ਹੈ ਜੀ? ਸਾਰਾ ਵਿਵਾਦ ਹੋਇਆ ਕਿਉਂ ਹੈ?
ਇਹ ਡੇਰੇ ਦੀ ਜ਼ਮੀਨ ਹੈ ਜਿਹੜੀ 200 ਸਾਲ ਪਹਿਲਾਂ ਇਹ ਦਾਨ ਹੋਈ ਆ ਸਮਾਧ ਬਾਬਾ ਕੇਸਰਦਾਸ ਦੇ ਨਾਂ ਤੇ। SGPC ਦਾਅਵਾ ਕਰਦੀ ਆ ਵੀ ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਹੈਗੀ ਆ ਤੇ ਸਾਡੇ ਕੋਲ ਸਾਰੀਆਂ ਲਿਖਤਾਂ ਨੇ ਪੁਰਾਣੀਆਂ, ਉਰਦੂ ਦੀਆਂ ਲਿਖਤਾਂ ਜਿਹੜੀਆਂ ਬਜ਼ੁਰਗਾਂ ਦੇ ਨਾਂ ਤੇ ਸੀਗੀਆਂ।
ਦੱਸੋ, ਹੋਰ ਦੱਸੋ, ਕੀ ਪ੍ਰੂਫ ਨੇ ਤੁਹਾਡੇ ਕੋਲ?
ਤੇ
ਆਪਣੇ ਪ੍ਰੂਫ ਬਾਰੇ ਦੱਸੋ ਤੁਸੀਂ।
ਸਾਡੇ ਕੋਲ ਸਾਰੇ ਪ੍ਰੂਫ ਨੇ। ਇਹਨਾਂ ਕੋਲ ਕੀ ਪ੍ਰੂਫ ਹੈ? ਜੇ ਇਹ ਕਹਿੰਦੇ ਨੇ ਵੀ ਸਾਡੀ ਜ਼ਮੀਨ ਸਾਡੇ ਨਾਂ ਤੇ ਆ ਤੇ ਇਹ ਆਪਣਾ ਇੰਤਕਾਲ ਦਿਖਾਉਣ। ਆਪਣੇ ਇੰਤਕਾਲ ਦੇ ਵਿੱਚ ਇਹਨਾਂ ਦਾ ਕਿਤੇ ਨਾਮ ਚੜਿਆ ਹੋਇਆ, ਕੋਈ ਗੁਰਦੁਆਰਾ ਸਾਹਿਬ ਦਾ ਨਾਮ ਚੜਿਆ ਹੋਇਆ ਤਾਂ ਪ੍ਰੂਫ ਕਰ ਦੇਣ। ਤੇ 3 ਤਰੀਕ ਦੀ ਇਹਨਾਂ ਨੇ ਤਰੀਕ ਦਿੱਤੀ ਹੋਈ ਹੈ ਡੀਸੀ ਸਾਹਿਬ ਨੇ। ਡੀਸੀ ਸਾਹਿਬ ਕੋਲ ਇਹਨਾਂ ਨੇ ਖੁਦ ਪਹੁੰਚ ਕੀਤੀ, ਅਸੀਂ ਤਾਂ ਨਹੀਂ ਡੀਸੀ ਸਾਹਿਬ ਕੋਲ ਗਏ, ਡੀਸੀ ਸਾਹਿਬ ਕੋਲ ਇਹਨਾਂ ਨੇ ਪਹੁੰਚ ਕੀਤੀ ਵੀ ਸਾਨੂੰ ਕਬਜ਼ਾ ਦਵਾਇਆ ਜਾਵੇ। ਉਹਨਾਂ ਨੇ 19 ਤਰੀਕ ਪਾਈ, 19 ਤਰੀਕ ਸਾਨੂੰ ਚਿੱਠੀ ਆਈ, ਅਸੀਂ ਜਵਾਬ ਦਿੱਤਾ ਆਪਣਾ ਸਾਡੇ ਵਕੀਲ ਸਾਹਿਬ ਨੇ ਜਾ ਕੇ। ਤੇ ਉਸ ਤੋਂ ਬਾਅਦ 3 ਤਰੀਕ ਦੀ ਡੇਟ, ਜਿਵੇਂ ਮੈਂ ਦੱਸਿਆ ਪਹਿਲਾਂ ਤੁਹਾਨੂੰ, 3/7 ਦੀ ਡੇਟ ਮਿਲੀ ਹੋਈ ਹੈ। 3/7 ਦਾ ਕੋਈ ਇਹਨਾਂ ਨੇ ਇੰਤਜ਼ਾਰ ਨਹੀਂ ਕੀਤਾ, ਅਚਾਨਕ ਹੀ ਆ ਕੇ 200 ਬੰਦੇ ਨੇ ਹਮਲਾ ਕਰਤਾ ਸਾਡੇ ਤੇ।
ਕਿੰਨੇ ਵਜੇ ਹਮਲਾ ਹੋਇਆ ਸੀਗਾ ਜੀ ਯਾਰ, ਕਿੰਨੀ ਤਰੀਕ ਨੂੰ ਹੋਇਆ?
ਅੱਜ 25/6/2024 ਸਵੇਰੇ 9 9:30 ਵਜੇ ਦੀ ਗੱਲ ਹੋਊਗੀ। ਅਚਾਨਕ ਹੀ ਸਾਨੂੰ ਤਾਂ ਪਤਾ ਲੱਗਿਆ ਪਿਛਲੇ ਪਾਸੇ ਗਿਦੜੀ ਵਾਲੇ ਪਾਸੇ, ਗਿਦੜੀ ਪਿੰਡ ਲੱਗਦਾ, ਉਧਰੋਂ ਅਚਾਨਕ ਇਹਨਾਂ ਦੇ ਤਿੰਨ ਟਰੈਕਟਰ ਆ ਕੇ ਅੰਦਰ ਐਂਟਰ ਕਰਾਤੇ। ਅਸੀਂ ਜਦੋਂ ਆਪਣੇ ਡੇਰੇ ਤੋਂ ਭੱਜ ਕੇ ਗਏ।
ਐਂਟਰ ਕਰਾ ਦੇ ਮਤਲਬ ਜ਼ਮੀਨ 'ਚ?
ਜ਼ਮੀਨ 'ਚ, ਹਾਂਜੀ। ਤੇ ਸਾਡੀ ਫਸਲ ਖੜੀ ਹੋਈ ਸੀ ਮੂੰਗੀ ਦੀ, ਮੂੰਗੀ ਫਸਲ ਇਹਨਾਂ ਨੇ ਵਾਹਤੀ, ਮਤਲਬ ਵਾਹਣ ਦੀ ਕੋਸ਼ਿਸ਼ ਕੀਤੀ, ਮਤਲਬ ਚਲਾਏ ਟਰੈਕਟਰ, ਅਸੀਂ ਅੱਗੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਬਚਿਆ ਸਾਈਡ ਹੋ ਕੇ। ਤੇ ਇੱਕ ਸਾਡਾ ਗੁਰਜੀਤ ਦਾਸ ਜਿਹੜੇ ਉੱਧਰ ਸੀਰੀਅਸ ਨੇ, ਉਹਨਾਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਉਹ ਬੇਹੋਸ਼ ਹੋ ਗਏ ਸੀ ਉੱਤੇ, ਉਹਨੇ ਡਾਂਗਾਂ ਮਾਰੀਆਂ ਇੰਨੀਆਂ ਜ਼ਿਆਦਾ।
DMC ਉਹਨਾਂ ਨੂੰ ਅੱਗੇ ਕੀਤਾ ਉਹਨਾਂ ਨੇ ਰੈਫਰ, ਉੱਥੇ ਉਹਦਾ ਹੋਣਾ।
ਦੱਸੋ ਦੱਸੋ, ਤੁਸੀਂ ਦੱਸੀ ਚਲੋ ਜੀ।
ਹਾਂ, ਤੇ ਉੱਥੇ ਉਹਨਾਂ ਸਕੈਨ ਵਗੈਰਾ ਰੈਫਰ ਕੀਤਾ ਇਹਨਾਂ ਨੇ ਤੇ ਹੁਣ ਦੇਖੋ ਹੁਣ ਕੀ ਕਾਰਵਾਈ ਕਰਦੀ ਹੈ ਪੁਲਿਸ। ਸਾਨੂੰ ਤਾਂ ਜੀ
ਕਿੰਨੇ ਜਣੇ ਫੱਟੜ ਹੋਏ ਨੇ ਜੀ ਤੁਹਾਡੇ?
ਸਾਡੇ 6 ਜਣੇ ਤਾਂ ਹੈਗੇ ਨੇ ਇੱਥੇ ਹਸਪੀਟਲ 'ਚ, ਬਾਕੀ ਜਿਹੜੇ ਨੇ ਮਾਮੂਲੀ ਸੱਟਾਂ ਲੱਗੀਆਂ ਨੇ, ਦੂਜੀਆਂ ਸੱਟਾਂ ਲੱਗੀਆਂ ਨੇ, 4-5 ਜਣੇ ਉਹ ਘਰੇ ਉਹਨਾਂ ਕੋਲ। ਟੋਟਲ ਅਸੀਂ 8-10 ਦੀ ਸੀਗੇ।
ਥੋੜਾ ਜਿਹਾ ਉਹਨਾਂ ਜਿਹੜੇ ਗੰਭੀਰ ਜ਼ਖਮੀ ਹੋਏ ਨੇ, ਉਹਨਾਂ ਬਾਰੇ ਥੋੜਾ ਦੱਸੋ ਵੀ ਕਿੰਨੇ ਗੰਭੀਰ ਜ਼ਖਮੀ ਹੋਏ ਨੇ ਔਰ ਉਹਨਾਂ ਦੀ ਹੁਣ ਸਥਿਤੀ ਕੀ ਹੈ?
ਟੋਟਲ 6 ਜਣੇ ਨੇ ਜਿਹੜੇ ਇੱਥੇ ਐਡਮਿਟ ਨੇ ਇਸ ਟਾਈਮ, ਜਿਹਦੇ ਵਿੱਚੋਂ ਇੱਕ ਗੁਰਜੀਤ ਦਾਸ ਹੈਗੇ ਨੇ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਮਤਲਬ ਉਹ ਸਿਰ ਦੇ ਵਿੱਚ ਵੀ ਨਾ ਉਹਨਾਂ ਨੂੰ ਜਿਵੇਂ ਮੈਂ ਦੱਸਿਆ ਵੀ ਰੈਫਰ ਕੀਤਾ ਲੁਧਿਆਣੇ, ਲੁਧਿਆਣੇ ਲੈ ਕੇ ਜਾ ਰਹੇ ਹਾਂ। ਉਹਨਾਂ ਨੂੰ ਸਿਟੀ ਸਕੈਨ ਲਈ ਦੱਸਿਆ ਹੈ ਡਾਕਟਰ ਸਾਹਿਬ ਨੇ। ਤੇ ਆ ਮੇਰੇ ਆ ਟੱਕ ਲੱਗਿਆ ਕਿਰਪਾਨ ਦਾ ਇੱਥੇ ਪੂਰਾ, ਆ ਟਾਂਕੇ ਲੱਗੇ ਨੇ।
ਕਦੇ ਬੈਠ ਕੇ ਸੁਲਝਾਉਣ ਦੀ ਵੀ ਗੱਲਬਾਤ ਹੋਈ ਹੈ ਜੀ ਇਹ ਸਾਰੇ ਮੈਟਰ ਨੂੰ ਅੱਜ ਤੋਂ ਪਹਿਲਾਂ?
ਨਹੀਂ, ਕੋਈ ਅੱਜ ਉਹਨਾਂ ਨੇ ਆ ਕੇ ਸਾਨੂੰ ਕੋਈ ਇਸ ਤਰ੍ਹਾਂ ਨਹੀਂ ਦਿਖਾਇਆ ਹੈਗਾ ਵੀ ਆਹ ਦੇਖੋ ਜੀ ਸਾਡੇ ਕੋਲ ਕੋਈ ਹੁਕਮ ਹੈਗਾ, ਸਾਡੇ ਕੋਲ ਡੀਸੀ ਸਾਹਿਬ ਦਾ ਹੈਗਾ ਹੁਕਮ ਜਾਂ ਕਿਸੇ ਦਾ ਵੀ, ਵੀ ਆਹ ਅਸੀਂ ਅੱਜ ਕਬਜ਼ਾ ਕਰਨ ਆਏ ਆ। ਕੋਈ ਇਸ ਤਰ੍ਹਾਂ ਦਾ ਹੋਇਆ ਨਹੀਂ। ਆ ਕੇ ਸਿੱਧੇ ਬਾਹਰ ਟਰੈਕਟਰ ਵਾੜੇ ਨੇ ਉਹਨਾਂ ਨੇ, ਨਾ ਸਾਨੂੰ ਕੁਝ ਬੁਲਾਇਆ, ਨਾ ਸਾਨੂੰ ਕੋਈ ਸੁਨੇਹਾ ਦਿੱਤਾ। ਕਿਸੇ ਦੇ ਥਰੂ ਕੋਈ ਪਿੰਡ ਦੇ ਚੌਕੀਦਾਰ, ਪਿੰਡ ਦੇ ਮੋਹਤਬਰ ਖੜੇ ਨੇ, ਇਹਨਾਂ ਨੂੰ ਕਿਸੇ ਨੇ ਕਿਹਾ ਹੋਵੇ, ਇਹਨਾਂ ਨੂੰ ਦੱਸਿਆ ਹੋਵੇ ਆ ਕੇ ਵੀ ਅਸੀਂ ਆ ਰਹੇ ਹਾਂ।
ਪੁਲਿਸ ਨਾਲ ਸੀਗੀ ਜਦੋਂ ਉਹਨਾਂ ਨੇ ਵੱਲੋਂ?
ਨਹੀਂ, ਪੁਲਿਸ ਨਾਲ ਨਹੀਂ ਸੀਗੀ। ਪੁਲਿਸ ਨੂੰ ਅਸੀਂ 100 ਨੰਬਰ ਦੇ ਉੱਤੇ ਟਰਾਈ ਕੀਤਾ, ਲੇਕਿਨ ਉਸ ਟਾਈਮ ਮੌਕੇ ਤੇ ਨਹੀਂ ਆਇਆ ਕੋਈ।
ਅੱਛਾ, ਤੇ ਇਹ ਮੈਟਰ ਦੇ ਬਾਰੇ ਚ ਹੋਰ ਕੀ ਜਾਣਕਾਰੀ ਹੈ ਜੀ? ਕਿੰਨਾ ਲੰਮਾ ਸਮਾਂ ਹੋ ਗਿਆ ਜੀ ਮੈਟਰ ਚੱਲ?
ਇਹ ਤਾਂ ਮੈਂ ਤੁਹਾਨੂੰ ਦੱਸ ਰਿਹਾ, ਸਾਡੇ ਕੋਲ 200 ਸਾਲ ਦੇ ਕਰੀਬ ਦੀ ਜ਼ਮੀਨ ਹੈਗੀ ਆ, ਸਾਡੇ ਕੋਲ ਲਿਖਤ ਹੈਗੀ ਆ ਪੂਰੀ, ਠੀਕ ਹੈ। ਇਹ ਦਾਅਵਾ ਕਰਦੇ ਨੇ ਜੀ ਗੁਰਦੁਆਰਾ ਮੰਜੀ ਸਾਹਿਬ ਦੀ ਇਹ ਜ਼ਮੀਨ ਹੈ, ਜਦੋਂ ਕਿ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਮੈਨੂੰ ਲੱਗਦਾ 50-60 ਸਾਲ ਹੋਏ ਹੋਣਗੇ।
ਮੁਲਾਜ਼ਮ ਵੀਰਾਂ ਨੇ ਬਿਆਨ ਲੈਣੇ ਹੋਣਗੇ, ਮੈਂ ਇਸ ਕਰਕੇ ਲਾਸਟ ਸਵਾਲ ਕਰਦਾ ਜੀ। ਤੁਸੀਂ ਹੋਰ ਬਹੁਤ ਖਾਸ ਕੀ ਦੱਸਣਾ ਚਾਹੁੰਦੇ ਹੋ, ਆਪਣੇ ਕੀ ਇਨਸਾਫ ਦੀ ਮੰਗ ਕਰਦੇ ਹੋ?
ਦੇਖੋ ਜੀ, ਅਗਰ ਤਾਂ ਹੈਗੀ ਹੈ ਗੁਰਦੁਆਰਾ ਸਾਹਿਬ ਦੀ ਜ਼ਮੀਨ ਤਾਂ ਫਰਦ ਲੈ ਆਉਣ, ਤੁਸੀਂ ਸਾਰੇ ਸੂਝਵਾਨ ਹੋ, ਇੱਥੇ ਜਮਾਬੰਦੀ ਆਪਣੀਆਂ ਦਿਖਾਉਣ ਜੋ ਕਿ ਚੜਿਆ ਹੋਇਆ ਗੁਰਦੁਆਰਾ, ਕੀ ਦਾਅਵਾ ਕਰਦੇ ਨੇ। ਜੇ ਉੱਥੇ ਜਿਵੇਂ ਜਿਸ ਤਰ੍ਹਾਂ ਮੈਂ ਦੱਸਦਾ ਵੀ ਸਮਾਧ ਬਾਬਾ ਕੇਸਰਦਾਸ ਚੜਿਆ ਹੋਇਆ, ਉਰਦੂ ਦੀ ਲਿਖਤ ਆ ਸਾਡੇ ਕੋਲ ਪੁਰਾਣੀ। ਹੁਣ ਤਰੋੜ ਮਰੋੜ ਕੇ ਸਾਰੇ ਉਹਨਾਂ ਨੇ ਕੇਸ ਕਿਸ ਤਰ੍ਹਾਂ ਉਹਨਾਂ ਨੇ ਚਲਾਏ, ਕਿੱਥੇ ਕੀ ਕੀਤਾ, ਕਿਤੇ ਅਦਾਲਤ ਨੇ ਸਿੱਧਾ ਉਹਨਾਂ ਨੂੰ ਇਹ ਨਹੀਂ ਲਿਖਿਆ ਹੋਇਆ ਵੀ ਤੁਸੀਂ ਜਾ ਕੇ ਜ਼ਮੀਨ ਦਾ ਕਬਜ਼ਾ ਕਰ ਲਓ।
ਲਾਸਟ ਹੈ ਜੀ, ਆਪਣੀ ਦੂਜੀ ਧਿਰ ਨਾਲ ਮੇਰੀ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਨੇ ਵੀ ਸਾਡੇ ਬੰਦਿਆਂ ਦੇ ਉੱਪਰ ਇਹਨਾਂ ਨੇ ਅਟੈਕ ਕਰਤਾ ਤਲਵਾਰ ਦੇ ਨਾਲ ਔਰ ਨਸ਼ੇ ਦੇ ਵਿੱਚ ਧੁੱਤ ਸੀਗੇ ਜੀ, ਇਹਨਾਂ ਵੱਲੋਂ ਅਟੈਕ ਕੀਤਾ ਗਿਆ ਔਰ ਸਾਡੇ ਬੰਦਿਆਂ ਦੀਆਂ ਉਂਗਲਾਂ ਵੱਢੀਆਂ ਗਈਆਂ ਨੇ ਜੀ, ਬਹੁਤ ਬੁਰੀ ਤਰ੍ਹਾਂ ਵੱਢ ਟੁੱਕ ਕੀਤੀ ਗਈ ਹੈ।
ਦੇਖੋ ਜੀ, ਹਾਂ, ਅਸੀਂ ਹਸਪੀਟਲ 'ਚ ਬੈਠੇ ਆ ਇੱਥੇ। ਮੈਂ ਡਾਕਟਰ ਸਾਹਿਬ ਕੋਲ ਵੀ ਰਿਕੁਐਸਟ ਕੀਤੀ ਸੀ ਵੀ ਸਾਨੂੰ ਅਗਰ ਇਹ ਸਾਨੂੰ ਪਹਿਲਾਂ ਪਤਾ ਲੱਗੀ ਚੱਲਿਆ ਸੀਗਾ ਤੁਹਾਡੇ ਪੱਤਰਕਾਰਾਂ ਵੀਰਾਂ ਤੋਂ ਹੀ ਵੀ ਇਸ ਤਰ੍ਹਾਂ ਇਲਜ਼ਾਮ ਲੱਗੇ ਨੇ, ਅਸੀਂ ਆਪਣਾ ਮੈਡੀਕਲ ਪੂਰਾ ਕਰਾਉਣ ਲਈ ਤਿਆਰ ਆ। ਅਗਰ ਸਾਡੇ ਤੋਂ ਕਿਸੇ ਕਿਸੇ ਵੀ ਨਸ਼ਾ ਕੀਤਾ ਹੋਵੇ। ਸਵੇਰੇ 9 ਵਜੇ ਇਹਨਾਂ ਨੇ ਕਿਹਾ ਵੀ 9 ਵਜੇ ਆਏ ਨੇ, 9 ਵਜੇ ਅਸੀਂ ਨਸ਼ਾ ਦੱਸੋ ਕੀ ਕਿਆ ਧੁੱਤੋਗੇ? ਉਹਨਾਂ ਕੋਈ ਨਸ਼ੇ ਵਾਲੀ ਕੋਈ ਫਲ ਪਿੰਡ 'ਚ ਦੱਸ ਦੇਵੇ ਇੱਕ ਨਸ਼ਾ ਅਸੀਂ ਕਰਦੇ ਆ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ ਤੁਹਾਡਾ। ਹਾਂਜੀ ਸਰਦਾਰ ਜੀ, ਅੱਜ ਜਿਹੜਾ ਇਹ ਸਾਰਾ ਵਿਵਾਦ ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਜ਼ਖਮੀ ਹੋਏ ਹੋ ਜੀ, ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ।
ਤੇ ਪਿੰਡ ਬਿਲਾਸਪੁਰ ਵਿਖੇ ਜਿਹੜੀ ਉਹ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਦੀ ਜ਼ਮੀਨ ਸੀਗੀ, ਉਹ ਕਾਫੀ ਸਮੇਂ ਤੋਂ ਅਸੀਂ ਕੇਸ ਉਹ ਜਿੱਤੇ ਸਾਂ, ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ। ਉਹਦੇ ਮੁਤਾਬਕ ਅਸੀਂ ਆਪਣੇ ਜ਼ਮੀਨ ਨੂੰ ਵਾਹੁਣ ਵਾਸਤੇ ਗਏ ਸੀ ਤੇ ਉਹ ਜਿਹੜੇ ਮਹੰਤ ਉੱਥੇ ਬੈਠੇ ਸੀ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਤੇ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਗਿਆ। ਉਹਨਾਂ ਨੇ ਨਸ਼ੇ ਦੇ ਧੁੱਤ ਹੋ ਕੇ ਜਿਹੜੀਆਂ ਕਿਰਪਾਨਾਂ ਚਲਾਈਆਂ, ਸਾਡੇ ਮੁਲਾਜ਼ਮਾਂ ਨੂੰ ਸਮੇਤ ਮੇਰੇ ਜਿਹੜੇ ਉਹ ਵੱਡੇ ਪੱਧਰ ਤੇ ਜ਼ਖਮੀ ਕੀਤਾ। ਕਈਆਂ ਦੇ ਮੇਰੇ ਮੁਲਾਜ਼ਮਾਂ ਦੇ ਜਿਹੜੇ ਉਹ ਅੰਗੂਠੇ ਵੱਢੇ ਗਏ ਨੇ, ਉਂਗਲਾਂ ਵੱਢੀਆਂ ਗਈਆਂ ਤੇ ਉਹ ਧੱਕਾ ਕੀਤਾ ਉਹਨਾਂ ਨੇ। ਇਹ ਜ਼ਮੀਨ ਗੁਰੂ ਰਾਮਦਾਸ ਦੀ ਆ, ਇਹ ਜ਼ਮੀਨ ਗੁਰੂ ਘਰ ਦੀ ਆ, ਇਹ ਕਿਸੇ ਦੀ ਨਿੱਜੀ ਜਾਇਦਾਦ ਨਹੀਂ।
ਸਰਦਾਰ ਜੀ, ਜਿਨ੍ਹਾਂ ਨੂੰ ਤੁਸੀਂ ਹਮਲਾਵਰ ਕਹਿ ਰਹੇ ਹੋ, ਉਹ ਗਿਣਤੀ ਦੇ ਵਿੱਚ ਕਿੰਨੇ ਜਾਣੇ ਸੀ ਔਰ ਤੁਸੀਂ ਤੁਹਾਡੇ ਨਾਲ ਕਿੰਨੇ ਜਾਣੇ ਸੀ ਜੀ ਉਸ ਵਕਤ ਜਦੋਂ ਇਹ ਸਾਰਾ ਵਿਵਾਦ ਹੋਇਆ?
ਸਾਡਾ ਇੱਕ ਪ੍ਰੋਸੈਸ ਹੁੰਦਾ ਜੀ, ਅਸੀਂ ਤਾਂ ਆਪਣੇ ਮੁਲਾਜ਼ਮ ਨਾਲ ਲਿਜਾਂਦੇ ਹੀ ਲਿਜਾਂਦੇ ਹਾਂ, ਪਰ ਸਾਡੇ ਮੁਲਾਜ਼ਮ ਨੇ ਕਿਸੇ ਨੇ ਵਧੀਕੀ ਨਹੀਂ ਕੀਤੀ, ਨਾ ਕਿਸੇ ਨੇ ਕੋਈ ਕਿਰਪਾਨ ਚਲਾਈ ਆ। ਤੇ ਉਹਨਾਂ ਨੇ ਉਹ ਬੰਦੇ 20 ਕੁ ਬੰਦੇ ਸੀਗੇ ਤਕਰੀਬਨ ਜਿਹੜੇ ਉਹ ਨਾਲ ਬੀਬੀਆਂ ਸਮੇਤ, ਤੇ ਉਹਨਾਂ ਨੇ ਧੱਕਾ ਕੀਤਾ, ਕਿਰਪਾਨਾਂ ਚਲਾਈਆਂ।
ਸਰਦਾਰ ਜੀ, ਆਪਾਂ ਆਪਣੇ ਬਾਰੇ ਦੱਸ ਸਕਦੇ ਹਾਂ ਵੀ ਆਪਣੇ ਨਾਲ ਕਿਸ ਗਿਣਤੀ ਦੇ ਵਿੱਚ ਕਿੰਨੇ ਆਪਾਂ ਸਿੰਘ ਸੀਗੇ ਜੀ ਉਸ ਵਕਤ?
ਨਹੀਂ, ਇਹ ਨਹੀਂ ਹੁੰਦਾ ਜੀ। ਇਹ ਸਾਡੇ ਨਾਲ ਜਿਹੜੇ ਮੁਲਾਜ਼ਮ ਡਿਊਟੀਆਂ ਲੱਗੀਆਂ ਹੁੰਦੀਆਂ, ਉਹ ਸਾਡੇ ਨਾਲ ਉਹਨਾਂ ਦਾ ਮਤਲਬ ਜੋ ਆਰਡਰ ਉਹਦੇ ਮੁਤਾਬਕ ਖਲੋਂਦੇ ਨੇ। ਉਹਨਾਂ ਨੇ ਖਲੋਣਾ ਉਹਨਾਂ ਦਾ ਫਰਜ਼ ਹੈ, ਪਰ ਉਹ ਇਹ ਨਹੀਂ ਵੀ ਅਸੀਂ ਕੋਈ ਹਮਲਾਵਰ ਬਣ ਕੇ ਨਹੀਂ ਗਏ, ਅਸੀਂ ਤੇ ਬਤੌਰ ਮਤਲਬ ਸੇਵਾਦਾਰ ਬਣ ਕੇ ਗਏ ਹਾਂ ਔਰ ਬੇਨਤੀ ਕੀਤੀ ਆ ਵੀ ਇਹ ਗੁਰੂ ਘਰ ਦੀ ਜਾਇਦਾਦ ਤੇ ਤੁਸੀਂ ਇਹਨੂੰ ਛੱਡ ਦਿਓ। ਬਾਕੀ ਅਸੀਂ ਕੋਈ ਧੱਕਾ ਨਹੀਂ ਕੀਤਾ, ਉਹਨਾਂ ਨੇ ਧੱਕਾ ਕੀਤਾ।
ਹਾਂਜੀ ਸਰਦਾਰ ਜੀ, ਕੋਈ ਫਸਲ ਵੀ ਵਾਹੀ ਗਈ ਹੈ ਜੀ ਮੌਕੇ ਤੇ ਜੀ?
ਫਸਲ ਅਸੀਂ ਟਰੈਕਟਰ ਆ ਰਹੇ ਨੇ ਤੇ ਫਸਲ ਜਿਹੜੀ ਉਹ ਅਸੀਂ ਵਾਹੁਣ ਲੱਗੇ ਸਾਂ, ਉਦੋਂ ਉਹਨਾਂ ਨੇ ਹਮਲਾ ਕਰਤਾ ਸਾਡੇ ਤੇ।
ਸਰਦਾਰ ਜੀ, ਫਸਲ ਦੇ ਬਾਰੇ ਥੋੜਾ ਜਿਹਾ ਹੋਰ ਜਾਣਕਾਰੀ ਸ਼ੇਅਰ ਕਰੋ ਜੀ, ਇਹਦੇ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ? ਕਦੋਂ ਬੀਜੀ ਸੀ ਜੀ?
ਨਹੀਂ, ਇਹ ਉਹਨਾਂ ਨੇ ਬੀਜੀ ਸੀ ਜੀ, ਅਸੀਂ ਨਹੀਂ ਬੀਜੀ। ਤੇ ਧੱਕੇ ਨਾਲ ਉਹਨਾਂ ਨੇ ਬੀਜੀ। ਸਾਡੇ ਬੰਦਿਆਂ ਨੂੰ ਪਹਿਲਾਂ ਉਹਨਾਂ ਨੇ ਕੁੱਟ ਕੇ ਉਸ ਜ਼ਮੀਨ ਚੋਂ ਭਜਾਇਆ ਤੇ ਅਸੀਂ ਤੇ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀਆਂ ਕਰਦੇ ਰਹੇ ਤੇ ਔਰ ਹਾਈ ਕੋਰਟ ਦਾ, ਸੁਪਰੀਮ ਕੋਰਟ ਦੇ ਆਰਡਰ ਨੇ ਸਾਡੇ ਕੋਲ, ਸਾਡੇ ਕੋਲ ਕਾਗਜ਼ ਪੱਤਰੀ ਪੂਰਾ ਸਾਰਾ ਕੁਝ।
ਤਾਂ ਸਰਦਾਰ ਜੀ, ਮੇਰੀ ਡੀਐਸਪੀ ਸਾਹਿਬ ਨਾਲ ਹੁਣੇ ਗੱਲ ਹੋਈ ਹੈ, ਮੈਂ ਉਹਨਾਂ ਤੋਂ ਬਾਈਟ ਲਈ ਹੈ ਔਰ ਡੀਐਸਪੀ ਸਾਹਿਬ ਕਹਿੰਦੇ ਨੇ ਵੀ ਸਾਡੇ ਧਿਆਨ ਦੇ ਵਿੱਚ ਨਹੀਂ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਦਿੱਤੀ ਗਈ ਵੀ ਨਹੀਂ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਜ਼ਰੂਰ ਭੇਜਦੇ ਜੀ।
ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਹੈ ਜੀ, ਪ੍ਰਸ਼ਾਸਨ ਤੋਂ ਬਗੈਰ ਕੋਈ ਪੱਤਾ ਨਹੀਂ ਹਿਲਦਾ। ਪ੍ਰਸ਼ਾਸਨ ਦਾ ਸਾਰਾ ਦਾਰਮਦਾਰ ਹੁੰਦਾ ਹੈ। ਉਹ ਬੜਾ ਵੱਡਾ ਸਿਸਟਮ ਹੈ ਪ੍ਰਸ਼ਾਸਨ ਦਾ, ਸੀਆਈਡੀ ਸਿਸਟਮ ਹੈ, ਬੜਾ ਵੱਡਾ ਕਾਰਮਦਾਰ ਹੁੰਦਾ ਹੈ, ਉਹਨੂੰ ਸਭ ਪਤਾ ਹੈ।
ਇਹ ਗੱਲ ਨਹੀਂ ਕਹੀ ਜਾ ਸਕਦੀ, ਡੀਐਸਪੀ ਨੂੰ ਪਤਾ ਨਾ ਹੋਵੇ।
ਤੁਹਾਡੇ ਕਿੰਨੇ ਸਿੰਘ ਜ਼ਖਮੀ ਹੋਏ ਨੇ ਜੀ?
ਸਾਡੇ 11-12 ਜ਼ਖਮੀ ਜਿਹੜੇ ਹੋਏ ਨੇ ਔਰ ਬੜੇ ਵੱਡੇ ਪੱਧਰ ਤੇ ਜ਼ਖਮੀ ਹੋਏ ਨੇ।
ਇਹ ਸਿਵਲ ਹਸਪਤਾਲ ਪਾਇਲ ਦੇ ਵਿੱਚ ਕਿੰਨੇ ਦਾਖਲ ਨੇ ਜੀ ਜੇਰੇ ਇਲਾਜ ਨੂੰ?
ਪਾਇਲ ਦੇ ਵਿੱਚ ਚਾਰ ਕੁ ਨੇ, ਬਾਕੀ ਉਧਰ ਡੀਐਮਸੀ ਰੈਫਰ ਕਰ, ਹੋਰ ਹਸਪਤਾਲ ਰੈਫਰ ਕਰ।
ਦੂਜੇ ਹੋਰ ਹਸਪਤਾਲ ਕੋਈ ਗੰਭੀਰ ਜ਼ਖਮੀ ਵੀ ਹੈਗੇ ਜੀ ਜ਼ਿਆਦਾ?
ਬਿਲਕੁਲ ਜੀ, ਗੰਭੀਰ ਜ਼ਖਮੀ ਹੈ ਜੀ। ਸਾਡੇ ਮੀਤ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ, ਸੰਦੀਪ ਸਿੰਘ ਮੁੰਡਾ ਹੈ, ਹਰਵਿੰਦਰ ਸਿੰਘ ਨੇ, ਹੋਰ ਵੀ ਦੋ ਤਿੰਨ ਜਿਨ੍ਹਾਂ ਦੇ ਉਂਗਲਾਂ ਜਿਹੜੀਆਂ ਉਹ ਨਾਲੋਂ ਲੱਥ ਗਈਆਂ, ਵੱਢੀਆਂ ਗਈਆਂ।
ਜਿਹੜੀ ਉਂਗਲਾਂ ਦੇ ਉੱਪਰ ਜ਼ਿਆਦਾ ਮੇਨ ਸੱਟ ਵੱਜੀ ਹੈ?
ਉਂਗਲਾਂ ਦੇ ਵਿੱਚ ਜਲ ਸਕਦੀ ਹੈ, ਬਾਕੀ ਗੁੱਝੀਆਂ ਸੱਟਾਂ ਵੀ ਹੈ। ਸਾਡਾ ਇੰਦਰਜੀਤ ਸਿੰਘ ਇੱਕ ਪਟਿਆਲੇ ਦਾ ਮੁਲਾਜ਼ਮ ਹੈ, ਉਹਦੇ ਗੁੱਝੀਆਂ ਸੱਟਾਂ ਵੀ ਲੱਗੀਆਂ, ਡਾਂਗਾਂ ਮਾਰੀਆਂ।
ਤੁਹਾਡੀ ਹਾਈ ਕਮਾਨ ਦਾ ਕੀ ਕਹਿਣਾ ਹੈ ਜੀ?
ਸਾਡੀ ਹਾਈ ਕਮਾਂਡ, ਸਾਡਾ ਮਾਨਯੋਗ ਸਾਡਾ ਪ੍ਰਧਾਨ ਆ, ਸਾਡੀ ਹਾਈ ਕਮਾਂਡ ਉਹੀ ਹੈ।
ਨਹੀਂ, ਕੀ ਕਹਿੰਦੇ ਨੇ ਜੀ, ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕੀ ਕਹਿਣਾ ਜੀ, ਉਹ ਤਾਂ ਸਾਡੇ ਆਪ ਪਤਾ ਲੈਣਾ ਹੈ, ਸਾਨੂੰ ਮਾਣ ਆ ਸਾਡੇ ਆਪਣੇ ਮਾਣ, ਸਾਡੇ ਪ੍ਰੈਜ਼ੀਡੈਂਟ ਤੇ ਮਾਣ ਆ।
ਠੀਕ ਹੈ ਜੀ। ਪੁਲਿਸ ਪ੍ਰਸ਼ਾਸਨ ਨੇ ਆਪਣਾ ਹੁਣ ਤੱਕ ਫਰਜ਼ ਕਿਵੇਂ ਨਿਭਾਇਆ?
ਠੀਕ ਹੈ, ਚੰਗਾ ਨਿਭਾਏਗਾ ਤੇ ਗੁਰੂ ਰਾਮਦਾਸ ਚੜ੍ਹਦੀ ਕਲਾ ਬਖਸ਼ੂਗਾ। ਇਹ ਧੰਨ ਗੁਰੂ ਰਾਮਦਾਸ ਦੇ ਸੇਵਾਦਾਰ ਆ, ਇਹਨਾਂ ਦੇ ਨਾਲ ਧੱਕਾ ਹੋਇਆ। ਜੇ ਪ੍ਰਸ਼ਾਸਨ ਸਾਡੇ ਧੱਕੇ ਦਾ ਸਾਨੂੰ ਇੰਜ ਦਊਗੀ ਤੇ ਗੁਰੂ ਰਾਮਦਾਸ ਤੋਂ ਵੀ ਖੁਸ਼ੀਆਂ ਲਊਗੀ ਤੇ ਸਾਡੇ ਤੋਂ ਤੇ ਅਸੀਂ ਤੇ ਉਹਨਾਂ ਨੂੰ ਅਸੀਸਾਂ ਦੇਣੀਆਂ ਦੇਣੀਆਂ।
ਬਿਆਨ ਹੋ ਗਏ ਜੀ ਤੁਹਾਡੇ?
ਬਿਲਕੁਲ ਹੋ ਗਏ ਜੀ।
ਜਿਹੜੇ ਜ਼ਖਮੀ ਨੇ ਜੀ, ਸਾਰਿਆਂ ਦੇ ਹੋ ਗਏ ਕਿ ਹਜੇ ਕੁਝ ਕੁ ਦੇ ਹੋਏ ਨੇ?
ਨਹੀਂ, ਅਜੇ ਇੱਥੋਂ ਸਾਡੇ ਤੋਂ ਲੈ ਕੇ ਗਏ ਨੇ, ਅਜੇ ਉਹ ਪ੍ਰਸ਼ਾਸਨ ਨੇ ਅਗਾਂਹ ਕੀ ਕਰਨਾ ਹੈ, ਉਹ ਉਹਨਾਂ ਦਾ ਕੰਮ ਆ।
ਕੋਈ ਵੀਡੀਓਜ਼ ਵਗੈਰਾ ਤੁਸੀਂ ਬਣਾਈਆਂ ਨੇ ਜੀ ਉੱਥੇ ਮੌਕੇ ਤੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅਟੈਕ ਕੀਤਾ ਸੀ ਉਹਨਾਂ ਦੂਜੀ ਧਿਰ ਨੇ, ਕੋਈ ਉਹਦੀਆਂ ਵੀਡੀਓਜ਼ ਵਗੈਰਾ ਹੈਗੀਆਂ?
ਬਣੀਆਂ ਜੀ, ਸਾਰੇ ਉਹ ਤਾਂ ਸਾਰੇ WhatsApp ਤੇ ਚੱਲ ਹੀ ਪੈਣੀ ਹੈ। ਉਹ ਜੇ ਅਸੀਂ ਨਾ ਬਣਾਈ, ਉਹ ਵੀ ਲੋਕਾਂ ਨੇ ਬਣਾਈਆਂ, ਉਹ ਤੇ ਚੱਲ ਹੀ ਪੈਣੀ ਹੈ।
ਉਹਦੀ ਵੈਸੇ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਜੀ, ਤੁਸੀਂ ਮੈਨੂੰ ਜ਼ਰੂਰ ਇੱਕ ਵੀਡੀਓ ਦਿਓ ਜੀ, ਤਾਂ ਕਿ ਆਪਾਂ ਉਹ ਆਪਣੇ ਵਿੱਚ ਚੈਨਲ ਤੇ ਚਲਾਵਾਂਗੇ ਜੀ, ਲੋਕਾਂ ਤੱਕ ਸੱਚ ਜਾਊਗਾ ਜੀ।
ਬਿਲਕੁਲ ਦੱਸਾਂਗੇ ਤੁਹਾਨੂੰ ਜੀ, ਸਾਡੇ ਜਿਹੜੇ WhatsApp ਤੇ ਚੱਲ ਪੈਣੀ ਹੈ, ਸਾਰੇ ਦੁਨੀਆ ਦੇ ਵਿੱਚ ਚਲੇ ਜਾਣੀ ਹੈ ਔਰ ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਧੱਕਾ ਕਿਹਨਾਂ ਕੀਤਾ ਔਰ ਵਾਧਾ ਕਿਹਨਾਂ ਕੀਤਾ, ਸਾਰਾ ਪਤਾ ਲੱਗ ਜਾਣਾ।
ਸਰ, ਕੋਈ ਲਾਸਟ ਦੇ ਵਿੱਚ ਸਰਦਾਰ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਇਹ ਹੈ ਵੀ ਉਹਨਾਂ ਨੇ ਜਿਹੜਾ ਹਮਲਾ ਕੀਤਾ ਔਰ ਉਹ ਪੈਟਰੋਲ ਦੇ ਬੰਬ ਬਣਾ ਕੇ, ਹੈ ਨਾ ਜੀ, ਪਤਾ ਨਹੀਂ ਕਿੱਥੋਂ ਉਹਨਾਂ ਨੂੰ ਟ੍ਰੇਨਿੰਗ ਮਿਲੀ ਆ। ਇਹ ਬੜਾ ਵੱਡਾ ਜੁਰਮ ਆ ਵੀ ਪੈਟਰੋਲ ਦੇ ਜਿਹੜੇ ਬੋਤਲਾਂ ਵਿੱਚ ਬੰਬ ਬਣਾ ਕੇ ਕਿਸੇ ਦੇ ਉੱਤੇ ਹਮਲਾ ਕਰਨਾ, ਗੁਰੂ ਘਰ ਦੇ ਟਰੈਕਟਰਾਂ ਤੇ ਹਮਲਾ ਕਰਨਾ ਔਰ ਗੁਰੂ ਘਰ ਦੇ ਸੇਵਾਦਾਰਾਂ ਤੇ ਹਮਲਾ ਕਰਨਾ, ਇਹ ਪਤਾ ਨਹੀਂ ਉਹਨਾਂ ਕਿੱਥੋਂ ਟ੍ਰੇਨਿੰਗ ਲਈ ਆ। ਗਵਰਨਮੈਂਟ ਨੂੰ, ਪ੍ਰਸ਼ਾਸਨ ਨੂੰ ਇਹ ਵੀ ਵਾਚਣਾ ਚਾਹੀਦਾ ਕਿ ਉਹ ਇਹੋ ਜਿਹੇ ਜਿਹੜੇ ਪੈਟਰੋਲ ਦੇ ਬੰਬ ਆ, ਉਹ ਕਿੱਥੋਂ ਬਣਾਏ ਗਏ।
ਸਰਦਾਰ ਜੀ, ਧੰਨਵਾਦ ਤੁਹਾਡਾ।
Okay sir.
ਹਾਂਜੀ ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਇਸ ਮੈਟਰ ਵਿਵਾਦ ਦੇ ਬਾਰੇ?
ਇਹ ਜੀ ਸਾਡੇ ਤੇ ਵਿਰੋਧੀ ਧਿਰ ਨੇ ਮੇਰੇ ਕਿਰਪਾਨਾਂ ਮਾਰੀਆਂ ਜੀ ਦੋ, ਜਿਹੜੇ ਨਸ਼ੇ 'ਚ।
ਆ ਜਿਹੜੀ ਬਾਂਹ ਦੇ ਉੱਤੇ ਤੁਹਾਡੇ ਪੱਟੀ ਹੋਈ ਹੋਈ ਹੈ, ਇੱਥੇ ਕਿਰਪਾਨਾਂ ਵੱਜੀਆਂ ਨੇ?
ਹਾਂਜੀ ਹਾਂਜੀ ਹਾਂਜੀ, ਦੋ ਥਾਵਾਂ ਤੇ ਵੱਜੀ, ਇੱਕ ਇੱਥੇ ਇੱਕ ਇੱਥੇ।
ਅੱਛਾ ਜੀ।
ਜੇ ਮੈਂ ਹੱਥ ਇੱਥੇ ਨਾ ਕਰਦਾ ਤੇ ਸ਼ਾਇਦ ਮੇਰੇ ਸਰੀਰ ਦੇ ਜਾਨੀ ਮਾਲ ਨੁਕਸਾਨ ਹੋ ਸਕਦਾ ਸੀਗਾ, ਤੇ ਜਿਹਦੇ ਕਰਕੇ ਮੇਰੇ ਡਾਂਗਾਂ ਵੀ ਬਹੁਤ ਜ਼ਿਆਦਾ ਵੱਜੀਆਂ ਜੀ।
ਗੁੱਝੀਆਂ ਸੱਟਾਂ?
ਗੁੱਝੀਆਂ ਸੱਟਾਂ ਬਹੁਤ ਜ਼ਿਆਦੀਆਂ ਵੱਜੀਆਂ, ਸਿਰ ਦੇ ਵਿੱਚ ਵੀ ਵੱਜੀਆਂ ਨੇ, ਤੇ ਜਿਹਦੇ ਕਰਕੇ ਮੈਂ 1 ਘੰਟੇ ਤੱਕ ਬੇਹੋਸ਼ ਵੀ ਰਿਹਾ ਜੀ।
ਤੁਸੀਂ ਵੀ ਬੇਹੋਸ਼ ਵੀ ਹੋ ਗਏ ਸੀ?
ਹਾਂਜੀ, ਬਹੁਤ ਜ਼ਿਆਦਾ ਜੀ।
ਅੱਛਾ ਜੀ।
ਸੱਟਾਂ ਵੱਜੀਆਂ ਨੇ।
ਤੇ ਕਿਹੜੇ ਕਿਹੜੇ ਹਥਿਆਰ ਸੀਗੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਜੀ ਧਿਰ ਦੇ ਕੋਲ ਸੀਗੇ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਤੰਗਲੀਆਂ ਸੀ, ਜਿਹੜੇ ਮਾਰੂ ਹਥਿਆਰ ਜਿਨ੍ਹਾਂ ਨੂੰ ਕਹਿ ਦਿੰਦੇ ਆ, ਜਿਵੇਂ ਪੈਟਰੋਲ ਵਾਲੇ ਬੰਬ ਆ, ਉਹ ਵੀ ਉਹਨਾਂ ਕੋਲ ਸੀਗੇ। ਇੱਥੋਂ ਤੱਕ ਉਹਨਾਂ ਟਰੈਕਟਰਾਂ ਨੂੰ ਅੱਗ ਵੀ ਲਾਉਣ ਦੀ ਕੋਸ਼ਿਸ਼ ਕੀਤੀ ਜੀ। ਨਸ਼ੇ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਾ ਜੀ ਕੀ ਕੁਛ, ਕਿੰਨਾ ਉਹਨਾਂ ਨੇ ਨੁਕਸਾਨ ਕਰ ਦਿੱਤਾ ਸਾਡਾ ਜੀ, ਬਹੁਤ ਜ਼ਿਆਦਾ ਜੀ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਗੁਰੂ ਰਾਮਦਾਸ ਦੀ ਜ਼ਮੀਨ ਆ, ਉਹਨੂੰ ਜਿੰਨਾ ਮਲਕੀਤੀ ਦਰਬਾਰ ਸਾਹਿਬ ਦੀ ਆ, ਦਰਬਾਰ ਸਾਹਿਬ ਨੂੰ ਦੇ ਦਿੱਤੀ ਜਾਵੇ ਤੇ ਜਿਨ੍ਹਾਂ ਨੇ ਸਾਡੇ ਸੱਟਾਂ ਮਾਰੀਆਂ ਨੇ, ਸਾਡੇ ਜਾਨ ਦਾ ਨੁਕਸਾਨ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ।
ਇੱਕ ਸਿਰ ਦੇ ਵਿੱਚ ਵੀ ਪਤਾ ਲੱਗਿਆ ਸੀ ਵੀ ਕੋਈ ਕੰਘਾ ਟੁੱਟ ਗਿਆ ਹੋਈ ਸੀ ਉਹਨੇ ਜੀ।
ਹਾਂਜੀ, ਆਹ ਵੇਖੋ ਜੀ, ਆਹ ਸਾਡੇ ਭੋਲਾ ਸਿੰਘ ਜੀ ਆ, ਇਹਨਾਂ ਦੇ।
ਇਹ ਜੀ ਮੇਰੇ ਜੇ ਸਿਰ 'ਚ ਕੰਘਾ ਨਾ ਹੁੰਦਾ ਤਾਂ ਮੇਰੇ ਗੰਭੀਰ ਸੱਟ ਲੱਗ ਸਕਦੀ ਸੀ ਉਹ। ਇੱਕ ਡਾਂਗ ਮੇਰੇ ਸਿਰ 'ਚ ਮਾਰੀ, ਉਹ ਡਾਂਗ ਅੱਧੀ ਉਹਦੇ ਹੱਥ 'ਚ ਲੱਗੀ, ਅੱਧੀ ਟੁੱਟ ਕੇ ਪਾਸੇ ਡਿੱਗ ਪਈ ਤੇ ਦੂਸਰੀ ਡਾਂਗ ਇੱਕ ਉਹਨੇ ਮੇਰੇ ਕੂਹਣੀ ਤੇ ਮਾਰੀ ਹੈ।
ਅੱਛਾ ਅੱਛਾ
ਹਾਂ, ਕੰਘੇ ਨਾਲ ਮੇਰੀ ਰੱਖਿਆ ਹੋ ਗਈ ਜੀ, ਨਹੀਂ ਮੇਰੇ ਸਿਰ 'ਚ ਬਹੁਤ ਜ਼ਿਆਦਾ ਸੱਟ ਵੱਜ ਸਕਦੀ ਗੰਭੀਰ।
ਅੱਛਾ ਅੱਛਾ ਇਹ ਜਿਹੜੀ
ਗੁਰੂ ਮਹਾਰਾਜ ਦਾ ਕੰਘਾ ਮੇਰੇ ਕੇਸਾਂ ਦੇ ਵਿੱਚ ਸੀਗਾ।
ਕੰਘਾ ਸਾਹਿਬ ਹੈ?
ਹਾਂਜੀ।
ਕੰਘਾ ਹੈ ਜੀ ਆਪਣੇ ਸਿਰ ਦੇ ਵਿੱਚ ਜਿਹੜਾ ਦੇ ਅੱਛਾ ਅੱਛਾ
ਹਾਂਜੀ। ਇਹਦੇ ਕਾਰਨ ਮੇਰੇ ਸਿਰ ਦੇ ਵਿੱਚ ਮਾਮੂਲੀ ਦਰਦ ਦਾ ਹੋ ਰਿਹਾ ਤੇ ਜੇ ਨਾ ਹੁੰਦਾ ਤਾਂ ਮੇਰੇ ਗੰਭੀਰ ਸੱਟ ਵੱਜ ਸਕਦੀ।
ਜਿਹੜੀ ਇੱਥੋਂ ਪਤਾ ਲੱਗਦਾ ਵੀ ਜਿਹੜੇ ਕੰਘੇ ਦੇ ਵੀ ਦੋ ਹਿੱਸੇ ਹੋ ਗਏ, ਵੀ ਕਿੰਨੀ ਜ਼ੋਰ ਦੀ ਵਾਰ ਹੋਇਆ ਸੀ। ਕਿਹੜੀ ਚੀਜ਼ ਨਾਲ ਵਾਰ ਹੋਇਆ ਸੀ?
ਇਹ ਡਾਂਗ ਵੱਜੀ ਹੈ ਜੀ।
ਅੱਛਾ ਜੀ।
ਡਾਂਗ ਸੀ ਉਹਨਾਂ ਕੋਲ, ਬਾਂਸ ਦੀ ਡਾਂਗ ਸੀ। ਅੱਧੀ ਡਾਂਗ ਉਹਦੇ ਹੱਥ 'ਚ ਰਹਿ ਗਈ, ਅੱਧੀ ਡਾਂਗ ਟੁੱਟ ਕੇ ਪਾਸੇ ਡਿੱਗ ਪਈ। ਉਸ ਤੋਂ ਬਾਅਦ ਇੱਥੇ ਮੇਰੇ ਡਾਂਗ ਵੱਜੀ ਹੈ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਆਸ ਰੱਖਦੇ ਹੋ ਲਾਸਟ?
ਅਸੀਂ ਜੀ ਜਿਹੜਾ ਬਿਲਕੁਲ ਨਿਆਂ ਵਾਲੀ ਗੱਲ ਹੈ, ਉਹ ਹੋਣੀ ਚਾਹੀਦੀ ਹੈ, ਇਹੀ ਮੰਗ ਹੈ।
ਬਹੁਤ ਵੱਡਾ।
ਅਸੀਂ ਮਾਰਨ ਦੇ ਮਨੋਰਥ ਨਾਲ ਅਸੀਂ ਤਾਂ ਨਹੀਂ ਸੀ ਗਏ, ਪਰ ਉਹ ਮਾਰਨ ਦੇ ਮਨੋਰਥ ਨਾਲ ਹੀ ਆਏ ਸੀ। ਉਹਨਾਂ ਕੋਲੇ ਕਿਰਪਾਨਾਂ ਸੀ, ਪੈਟਰੋਲ ਦੀਆਂ ਬੋਤਲਾਂ ਵੀ ਉਹਨਾਂ ਕੋਲੇ ਭਰੀਆਂ ਹੋਈਆਂ, ਟਰੈਕਟਰਾਂ ਉੱਪਰ ਛਿੜਕ ਰਹੇ ਸੀ ਉਹ ਬੀਬੀਆਂ ਪੈਟਰੋਲ।
ਤੁਹਾਡੇ ਕੋਲ ਵੀ ਕੋਈ ਵੈਪਨ ਸੀਗੇ?
ਨਹੀਂ, ਸਾਡੇ ਕੋਲ ਤਾਂ ਉਸ ਤਰ੍ਹਾਂ ਦੇ ਕੋਈ ਵੈਪਨ ਹੈ ਨਹੀਂ ਸੀ ਜਿਹੜੇ ਉਹਨਾਂ ਕੋਲ ਸੀ।
ਧੰਨਵਾਦ।
ਡਾਕਟਰ ਸਾਹਿਬ, ਕੀ ਘਟਨਾ ਹੋਈ ਅੱਜ ਜਿਹੜੀ ਬਿਲਾਸਪੁਰ ਵਾਪਰੀ ਹੈ ਜੀ?
ਅੱਜ ਸਾਨੂੰ ਥਾਣੇ 10, 10:15 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਬਿਲਾਸਪੁਰ ਦੋ ਧਿਰਾਂ ਵਿੱਚ ਲੜਾਈ ਹੋ ਗਈ ਹੈ ਜ਼ਮੀਨ ਨੂੰ ਲੈ ਕੇ। ਸਾਨੂੰ ਬਾਅਦ ਚੋਂ ਪਤਾ ਲੱਗਿਆ ਕਿ ਜਿਹੜੀ ਲੜਾਈ ਹੈ, ਇੱਕ ਸਾਈਡ ਮਾਨਸੀ ਤੇ ਇੱਕ ਸਾਈਡ SGPC ਦੇ ਕੁਝ ਬੰਦੇ ਸੀ ਜਿਨ੍ਹਾਂ ਵਿੱਚ ਲੜਾਈ ਹੋਈ ਹੈ ਜੀ।
ਤੇ ਕਿੰਨੇ ਕੁ ਬੰਦੇ ਵਿੱਚ ਜ਼ਖਮੀ ਹੋਏ ਨੇ ਤੇ ਕਿੰਨਿਆਂ ਦੇ ਖਿਲਾਫ ਕਾਰਵਾਈ ਪੁਲਿਸ ਕਰ ਰਹੀ ਹੈ?
ਹਜੇ ਜੀ ਜਿਹੜਾ ਸਾਨੂੰ ਹਸਪੀਟਲ ਪਾਇਲ ਤੋਂ ਪਤਾ ਲੱਗਿਆ ਕਿ 10 ਧਿਰ, 10 ਬੰਦੇ ਇੱਕ ਧਿਰ ਦੇ ਦਾਖਲ ਹੋਏ ਨੇ ਤੇ 4 ਬੰਦੇ ਦੂਜੀ ਧਿਰ ਦੇ ਦਾਖਲ ਹੋਏ ਨੇ। ਉਹਨਾਂ ਦੇ ਹਜੇ ਐਮਐਲਆਰ ਸਾਡੇ ਕੋਲ ਆ ਰਹੀ ਨੇ ਤੇ ਬਿਆਨ ਲਿਖੇ ਜਾ ਰਹੇ ਨੇ। Based on the MLR and ਬਿਆਨ ਜੋ ਬਣਦੀ ਕਾਰਵਾਈ ਜੀ ਕੀਤੀ ਜਾਵੇਗੀ।
ਕਿੰਨੀ ਜ਼ਮੀਨ ਸੀ ਇਹ ਟੋਟਲ ਜੀ?
ਜੋ ਹੁਣ ਪਤਾ ਲੱਗਿਆ ਕਿ ਹਜੇ ਤੱਕ ਇਹ 20 ਕਿੱਲੇ ਜ਼ਮੀਨ ਹੈਗੀ ਜੀ।
ਹਾਂਜੀ। ਸਰ, ਬਿਲਾਸਪੁਰ ਪਿੰਡ ਦੀ ਹੈ ਸਰ?
ਇਹ ਬਿਲਾਸਪੁਰ ਪਿੰਡ ਦੀ ਜ਼ਮੀਨ ਹੈ ਜੀ।
ਸਰ, ਕਿੰਨੇ ਲੰਮੇ ਸਮੇਂ ਤੋਂ ਇਹ ਵਿਵਾਦ ਜਿਹੜਾ ਹੈਗਾ ਤੁਹਾਡੇ ਧਿਆਨ ਦੇ ਵਿੱਚ ਸੀਗਾ ਜੀ, ਪੁਲਿਸ ਦੇ ਧਿਆਨ ਦੇ ਵਿੱਚ?
ਨਹੀਂ ਜੀ, ਸਾਡੇ ਰੀਸੈਂਟਲੀ ਧਿਆਨ 'ਚ ਨਹੀਂ ਸੀਗਾ ਵਿਵਾਦ, ਬਟ ਜੋ ਹੁਣ ਅਸੀਂ ਮਤਲਬ ਡਾਕੂਮੈਂਟਸ ਵੈਰੀਫਾਈ ਕੀਤੇ ਨੇ, ਵਿਵਾਦ ਕੁਝ 1980s ਦਾ ਚੱਲ ਰਿਹਾ ਹੈਗਾ ਤੇ ਹਜੇ ਵੀ ਇਹਦਾ ਇੱਕ ਕੋਰਟ ਕੇਸ ਹਾਈ ਕੋਰਟ ਚੱਲ ਰਿਹਾ ਹੈ।
ਸਰ, ਅੱਜ ਇੱਕ ਪੁੱਛਿਆ ਗਿਆ ਸੀ ਜੀ, ਜਿਹੜੇ ਇੱਕ ਧਿਰ ਤੋਂ ਪੁੱਛਿਆ ਗਿਆ ਸੀ, ਉਹ ਕਹਿੰਦੇ ਵੀ ਸੀ SGPC ਦੇ ਜਿਹੜੇ ਨੁਮਾਇੰਦੇ ਨੇ ਜੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਲਿਖਤੀ ਰੂਪ ਦੇ ਵਿੱਚ DSP ਸਾਹਿਬ ਨੂੰ ਜਾਣਕਾਰੀ ਦਿੱਤੀ ਹੈ।
ਨਹੀਂ, ਮੇਰੇ ਨੌਲੇਜ 'ਚ ਹਜੇ ਕੁਝ ਹੈਗਾ ਨਹੀਂ ਜੀ, ਫਿਰ ਵੀ ਮੈਂ ਇੱਕ ਵਾਰੀ ਵੈਰੀਫਾਈ ਕਰੂੰਗਾ ਜੀ।
ਕਿਉਂਕਿ ਅਸੀਂ ਸਵਾਲ ਉਹਨਾਂ ਨੂੰ ਇਹ ਪੁੱਛਿਆ ਸੀ ਵੀ ਤੁਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਮੈਂ ਲਿਆਂਦਾ ਜਦੋਂ ਤੁਸੀਂ ਗਏ ਹੋ?
ਨਹੀਂ, ਸਾਡੇ ਹਜੇ ਨੌਲੇਜ 'ਚ ਹੈਗਾ ਨਹੀਂ, ਫਿਰ ਵੀ will verify once again.
ਇਹ ਕਿਸ ਤਰ੍ਹਾਂ ਦਾ ਕਬਜ਼ਾ ਸੀ ਜੀ ਇਸ ਤੇ?
ਇਹ ਹਜੇ ਜੀ ਮੈਟਰ ਅੰਡਰ ਹਾਈ ਕੋਰਟ ਦੇ ਅੰਦਰ ਹੈਗਾ, ਤਾਂ ਵੀ can't comment on it right now.
Sir, ਕਿੰਨੀ ਗੰਭੀਰਤਾ ਨਾਲ ਲਿਆ ਜਾ ਰਿਹਾ ਜੀ ਇਸ ਕੇਸ ਨੂੰ ਜੀ ਆਪਣੇ ਵੱਲੋਂ?
ਨਹੀਂ, ਅਸੀਂ ਤਾਂ ਦੇਖੋ ਜੀ ਇਹਨੂੰ ਪੂਰੀ ਗੰਭੀਰਤਾ ਨਾਲ ਲੈ ਰਹੇ ਹਾਂ। ਬਿਆਨ ਹੋ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ, ਅਸੀਂ ਜਲਦੀ ਤੋਂ ਜਲਦੀ ਕਰਾਂਗੇ ਜੀ।
ਸਰ,
ਕੀ ਹਥਿਆਰ ਸੀ ਜੀ ਇਹਨਾਂ ਕੋਲ ਯੂਜ਼ ਹੋਏ?
ਜੀ, ਹਜੇ ਬਿਆਨ ਹੋ ਰਹੇ ਨੇ, ਜਸਟ ਆਫਟਰ ਬਿਆਨ ਹੋਣ ਤੋਂ ਬਾਅਦ ਹੀ ਅਸੀਂ ਕੁਝ, that is a part of investigation.
ਜਿਵੇਂ ਉੱਥੇ ਦੱਸ ਰਹੇ ਨੇ ਕਿ ਇਹ ਗੋਲੇ ਵੀ ਯੂਜ਼ ਕੀਤੇ ਗਏ ਨੇ ਲੇਡੀਜ਼ ਵੱਲੋਂ ਜਾਂ ਹੋਰ ਮਤਲਬ ਇਸ
ਨਹੀਂ, ਇਹੋ ਜਿਹੀ ਕੋਈ ਗੱਲ ਹਜੇ ਸਾਹਮਣੇ ਨਹੀਂ ਆਈ। ਇੱਕ ਵਾਰ ਜਦੋਂ ਸਾਡੇ ਜਿਹੜੇ ਵਿਕਟਿਮਸ ਉਹਨਾਂ ਦੇ ਸਟੇਟਮੈਂਟਸ ਹੋਣਗੇ, ਉਸ ਤੋਂ ਬਾਅਦ ਹੀ ਕੁਝ ਕਲੀਅਰ ਹੋ ਸਕਦਾ ਜੀ।
ਸਰ, ਪੁਲਿਸ ਨੂੰ ਮੌਕੇ ਵਾਲੀ ਜਗ੍ਹਾ ਤੋਂ ਕੋਈ ਐਵੀਡੈਂਸ ਵਗੈਰਾ ਮਿਲੇ ਨੇ ਜੀ?
ਨਹੀਂ, that is a part of investigation. ਦੇਖੋ ਜੀ, ਅਸੀਂ ਓਪਨਲੀ ਨਹੀਂ ਦੱਸ ਸਕਦੇ ਹਜੇ।
ਸਰ, ਲਾਸਟ ਪੁੱਛਣਾ ਚਾਹੁੰਦੇ ਹਾਂ ਸਰ, ਆਪਣੀ ਪੁਲਿਸ ਸਮੇਂ ਸਿਰ ਆਪਣੀ ਇਨਵੈਸਟੀਗੇਸ਼ਨ ਸਾਰੀ ਕੀਤੀ ਹੈ ਜੀ ਹੁਣ ਤੱਕ?
ਨਹੀਂ, ਦੇਖੋ ਜੀ, ਪਹਿਲਾਂ ਤਾਂ ਇੱਕ FIR lodge ਹੈਗੀ, FIR lodge ਹੋਣ ਤੋਂ ਬਾਅਦ ਹੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਹੈ ਜੋ ਅਸੀਂ ਕਰ ਰਹੇ ਹਾਂ।
ਸਰ, ਮਿਹਰਬਾਨੀ। ਪ੍ਰਧਾਨ ਜੀ, ਅੱਜ ਇੱਕ ਬਹੁਤ ਹੀ ਵਿਵਾਦ ਵੱਡਾ ਹੋਇਆ ਜੀ, SGPC ਤੇ ਮਹੰਤ ਪਰਿਵਾਰਾਂ ਦੇ ਵਿੱਚ ਇੱਕ ਖੂਨੀ ਝੜਪ ਹੋਈ ਹੈ ਜੀ। ਤੁਸੀਂ ਇਹਦੇ ਬਾਰੇ ਦੇ ਵਿੱਚ ਕੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ? ਤੁਸੀਂ ਹਲਕਾ ਪਾਇਲ ਦੇ ਸੀਨੀਅਰ ਅਹੁਦੇਦਾਰ ਹੋ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਪਬਲਿਕਲੀ ਵੱਡੀਆਂ ਸੇਵਾਵਾਂ ਨਿਭਾ ਰਹੇ ਹੋ। ਤੁਸੀਂ ਕੀ ਵਿਚਾਰ ਰੱਖਦੇ ਹੋ, ਕੀ ਦੇਖਿਆ ਤੁਸੀਂ ਇਹ ਕੇਸ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੜਕੇ ਦੇ ਅਸੀਂ ਤਾਂ ਇਹੀ ਦੇਖਦੇ ਹਾਂ ਪੱਤਰਕਾਰ ਸਾਹਿਬ, ਜੇ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਦਾ ਪੱਖ ਨਹੀਂ ਕਰਨਾ, ਲੇਕਿਨ ਜੇ ਸ਼੍ਰੋਮਣੀ ਕਮੇਟੀ ਜਿੱਤੀ ਹੋਈ ਹੈ ਤਾਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਣਾ ਉਹਨਾਂ ਦਾ ਹੱਕ ਸੀਗਾ, ਫਰਜ਼ ਸੀਗਾ। ਕਿਉਂ ਖੂਨ ਖਰਾਬਾ ਜਿਹੜਾ ਹੁਣ ਇੱਥੇ ਭੱਜੇ ਫਿਰਦੇ ਸੀਗੇ ਸਾਰੀ ਦਿਹਾੜੀ, ਉਹਨਾਂ ਦੇ ਸੱਟਾਂ ਮਾਰੀਆਂ, ਆਪਦੇ ਬੰਦਿਆਂ ਦੇ ਲੱਗੀਆਂ, ਤੇ ਸੋ ਉਹ ਪਹਿਲਾਂ ਹੀ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਦੇ, ਇਹ ਕਮੀ ਪੇਸ਼ੀ ਰਹੀ ਹੈ ਉਹਨਾਂ ਦੇ ਵਿੱਚ। ਤੇ ਬਾਕੀ ਰਹੀ ਗੱਲ ਬਾਬਾ ਪਰਿਵਾਰ ਦੀ, ਜਿਨ੍ਹਾਂ ਜਿਹੜੀ ਜ਼ਮੀਨ ਸੀਗੀ, ਤੇ ਉਹ ਤਾਂ 500 ਬੰਦੇ ਦੱਸਦੇ ਨੇ, 500 ਨੇ, ਇਹ 200-250 ਬੰਦਾ ਸੀਗਾ। ਤੇ ਉਹ ਕਹਿੰਦੇ ਨੇ ਵੀ ਸਾਨੂੰ ਉਹ ਤੇ ਹੈਵੀ ਹੋ ਗਏ, ਪਰ ਜੇ ਪ੍ਰਸ਼ਾਸਨ ਨੂੰ ਨਾਲ ਲਿਆ ਹੁੰਦਾ ਚੰਗੀ ਗੱਲ ਸੀਗੀ, ਇਹਦਾ ਜਿੰਨਾ ਵਧਿਆ ਕੰਮ ਇੰਨਾ ਵਧਣਾ ਨਹੀਂ ਸੀਗਾ।
ਪ੍ਰਧਾਨ ਜੀ, ਤੁਸੀਂ ਦੋਨਾਂ ਧਿਰਾਂ ਦਾ ਪੱਖ ਸੁਣਿਆ ਸੀ ਜੀ ਇੱਥੇ, ਤੇ ਤੁਸੀਂ ਦੋਨਾਂ ਧਿਰਾਂ 'ਚ ਕਿਹਨੂੰ ਕਸੂਰਵਾਰ ਮੰਨਦੇ ਹੋ?
ਦੇਖੋ ਜੀ, ਨਾ ਤਾਂ ਉਹਨਾਂ ਨੂੰ ਬਾਬਿਆਂ ਨੂੰ ਵੀ ਮਿਲਿਆ, ਉਹ ਤਾਂ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਗੱਲ ਦਾ, ਸਾਨੂੰ ਆ ਕੇ ਦੱਬ ਲਿਆ। ਉਹ ਇਹ ਕਹਿੰਦੇ ਨੇ ਮੂਹਰੇ ਮਗਰ ਹਲੇ ਬੰਦੇ ਉਤਰਦੇ ਨੇ, ਮੂਹਰੇ ਜਾ ਕੇ ਪੰਜ ਚਾਰ ਬੰਦੇ ਕੇ ਉਹ ਢਾਹ ਲਏ, ਉਹ ਇੱਕ ਨੂੰ ਹਮਲਾ ਕਰਤਾ। ਵੀ ਅਸੀਂ ਪਹਿਲਾਂ ਇਹ ਕਹਿੰਦੇ ਨੇ ਅਸੀਂ ਕਮੇਟੀ ਵਾਲੇ ਵੀ ਪ੍ਰਸ਼ਾਸਨ ਨੂੰ ਕਿਹਾ। ਸੋ ਇਹ ਪ੍ਰਸ਼ਾਸਨ ਲਈ ਗੰਭੀਰ ਮਸਲਾ ਹੈ, ਉਹ ਪਾਣੀ ਦਾ ਪਾਣੀ ਦੁੱਧ ਦਾ ਦੁੱਧ ਕਰ ਸਕਦੇ ਨੇ। ਕਿਉਂ ਜੇ ਉਹਨਾਂ ਨੂੰ ਕਿਹਾ ਤਾਂ ਉਹਨਾਂ ਕੋਲੇ ਅਰਜ਼ੀਆਂ ਜਾਂ ਉਹਨਾਂ ਕੋਲੇ ਫੋਨ ਡਿਟੇਲਾਂ ਲਾਜ਼ਮੀ ਹੋਣੀਆਂ ਚਾਹੀਦੀਆਂ ਨੇ। ਪ੍ਰਸ਼ਾਸਨ ਗੰਭੀਰਤਾ ਨਾਲ ਇਹਦਾ ਫੈਸਲਾ ਲਵੇ ਵੀ ਕਿਸੇ ਨਾਲ ਧੱਕਾ ਨਾ ਹੋਵੇ। ਨਾ ਇਹਨਾਂ ਨਾਲ ਜੇ ਉਹਨਾਂ ਨੇ ਹਮਲਾ ਮੂਹਰਿਓਂ ਕਰਿਆ ਤਾਂ ਉਹ ਕਸੂਰਵਾਰ ਨੇ। ਤੇ ਇਹਦੇ ਵਿੱਚ ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਵੀ ਹਾਂ ਇਹਨਾਂ ਨੇ ਜ਼ਿਆਦਤੀ ਕਰੀ ਹੈ ਜਾਂ ਉਹਨਾਂ ਨੇ ਕਰੀ ਆ। ਲੇਕਿਨ ਇਹ ਮੁੱਦਾ ਹੁਣ ਗੰਭੀਰ ਮਸਲਾ ਪੁਲਿਸ ਦੇ ਅੰਡਰ ਹੀ ਆ ਵੀ ਪੁਲਿਸ ਦੇਖ ਕੇ ਆਪ ਧਿਆਨ ਰੱਖੇ। ਜਿਵੇਂ ਉਹ ਕਹਿੰਦੇ ਨੇ ਸਹੀ, ਪੁਲਿਸ ਨੂੰ ਸੂਚਨਾ ਦਿੱਤੀ ਹੋਈ ਆ ਪਹਿਲਾਂ, ਆਈ ਨਹੀਂ ਪੁਲਿਸ ਮੌਕੇ ਤੇ। ਪਰ ਹੁਣ ਉਹ ਪੁਲਿਸ ਨੇ ਵੇਖਣਾ ਵੀ ਅਸੀਂ ਕੀ ਵੇਖਣਾ, ਕੀ ਕਰਨਾ, ਕੀ ਨਹੀਂ ਕਰਨਾ। ਜੇ ਅਗਰ ਸੁਨੇਹਾ ਦਿੱਤਾ ਹੋਇਆ ਸੀ ਤਾਂ ਪ੍ਰਸ਼ਾਸਨ ਦੀ ਗਲਤੀ ਹੋਊਗੀ, ਜੇ ਉਹਨਾਂ ਨੇ ਨਹੀਂ ਸੁਨੇਹਾ ਦਿੱਤਾ ਤਾਂ ਸ਼੍ਰੋਮਣੀ ਕਮੇਟੀ ਦੀ ਗਲਤੀ ਆਪਾਂ ਮੰਨ ਸਕਦੇ ਹਾਂ। ਬਾਕੀ ਪ੍ਰਸ਼ਾਸਨ ਸਿਆਣਾ ਹੈ, ਬਹੁਤ ਸੂਝਵਾਨ ਅਫਸਰ ਬੈਠੇ ਨੇ, SSP ਕੌਂਡਲ ਸਾਹਿਬ ਬਹੁਤ ਸੂਝਵਾਨ ਨੇ ਤੇ ਉਹ ਦੇਖ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਗੇ। ਲੇਕਿਨ ਜੇ ਉਹਨਾਂ ਨੇ ਮੈਸੇਜ ਕਹਿੰਦੇ ਨੇ ਦਿੱਤਾ ਤਾਂ ਜ਼ਰੂਰ ਕਾਰਵਾਈ ਕਰਨਗੇ ਇਹਨਾਂ ਤੇ, ਮੂਹਰੇ ਵਾਲੇ ਤੇ। ਜੇ ਜਿੱਤੇ ਨੇ ਫੈਸਲਾ ਹੋਏ, ਕਹਿੰਦੇ ਨੇ ਵੀ ਅਸੀਂ ਜਿੱਤੇ ਹੋਏ ਆ ਕੇਸ, ਤਾਂ ਉਹ ਜ਼ਰੂਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜ਼ਰੂਰ ਕਰਨਗੇ। ਉਹਨਾਂ ਨੂੰ ਬੇਨਤੀ ਵੀ ਕਰਾਂਗੇ, ਗੁਜ਼ਾਰਿਸ਼ ਵੀ ਕਰਾਂਗੇ, ਤਾਂ ਇਹਦੇ ਵਿੱਚ ਬਿਲਕੁਲ ਨਿਰਪੱਖਤਾ ਨਾਲ ਆਪਦਾ ਫੈਸਲਾ ਲੈਣ ਪ੍ਰਸ਼ਾਸਨ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਲਾਸਟ 'ਚ ਕੋਈ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਜੀ, ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ ਪੱਤਰਕਾਰ ਸਾਹਿਬ, ਜਿਹੜੀਆਂ ਲੜਾਈਆਂ ਦੇ ਵਿੱਚ ਝਗੜਿਆਂ ਦੇ ਵਿੱਚ ਕੁਝ ਨਹੀਂ ਰੱਖਿਆ। ਜਾਂ ਪ੍ਰਸ਼ਾਸਨ ਹੈਗਾ ਸਾਡੇ ਲਈ, ਅਦਾਲਤਾਂ ਹੈਗੀਆਂ ਨੇ, ਚੱਲਦੇ ਨੇ ਕੋਰਟ ਦੇ ਵਿੱਚ, ਤਾਂ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਆਪਦੀ ਕਾਰਵਾਈ ਨੇਪਰੇ ਚਾੜੀਏ, ਨਾ ਕਿ ਅਸੀਂ ਸਿੱਧੀ ਜਾ ਕੇ ਆਪਦਾ ਉਹਨਾਂ ਤੇ ਅਟੈਕਬਾਜ਼ੀ ਕਰੀਏ, ਚਾਹੇ ਉਹਨਾਂ ਨੇ ਕਰਿਆ ਚਾਹੇ ਉਹਨਾਂ ਨੇ। ਹੁਣ ਅਸੀਂ ਤਾਂ ਮੌਜੂਦ ਹੈ ਨਹੀਂ ਸੀਗੇ, ਲੇਕਿਨ ਲੜਾਈ ਕਰਨੀ ਬਹੁਤ ਮਾੜੀ ਗੱਲ ਆ। ਜੇ ਅਸੀਂ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਕਾਹਦੇ ਵਾਸਤੇ ਆ? ਇਹਦੇ ਵਾਸਤੇ ਹੀ ਹੁੰਦਾ। ਸੋ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲੀਏ ਅਸੀਂ, ਜੇ ਕੋਈ ਗੱਲਬਾਤ ਆ ਉਹਨਾਂ ਨੂੰ ਨਾਲ, ਉਹਨਾਂ ਦੇ ਮੌਜੂਦਗੀ ਦੇ ਵਿੱਚ, ਉਹਨਾਂ ਦੇ ਅੰਡਰ ਰਹਿ ਕੇ ਇਹਨੂੰ ਸੁਲਝਾਈਏ। ਜੇ ਵੱਧ ਘੱਟ ਸੱਟ ਲੱਗ ਜਾਂਦੀ, ਕਿਸੇ ਦਾ ਘਰ ਗਲਿਆ ਜਾਂਦਾ। ਸੋ ਬੇਨਤੀ ਕਰਾਂਗੇ ਅਸੀਂ ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਕਰਾਂਗੇ ਵੀ ਇਹਨਾਂ ਦੇ ਵਿੱਚ ਲੜਾਈਆਂ 'ਚ ਕੁਝ ਨਹੀਂ, ਤੇ ਇਹਨਾਂ ਨੂੰ ਵੀ ਕਰਾਂਗੇ। ਜੇ ਮੌਜੂਦਗੀ ਦੇ ਵਿੱਚ ਕੋਈ ਫੈਸਲਾ ਸਿਰੇ ਚੜ੍ਹਦਾ ਤਾਂ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਹੀ ਚੜ੍ਹ ਜਾਵੇ, ਲੜਾਈਆਂ ਵਿੱਚ ਕੁਝ ਨਹੀਂ ਰੱਖਿਆ ਹੋਇਆ। ਤੇ ਨੁਕਸਾਨ ਆ ਬੰਦਿਆਂ ਦਾ ਜਿਹੜਾ ਵੱਖਰਾ, ਬਾਅਦ ਦੇ ਵਿੱਚ ਕੋਈ ਬੰਨੇ ਤੇ ਨਹੀਂ ਕਿਸੇ ਨੂੰ ਚੜ੍ਹਨ ਦਿੰਦਾ ਜਾਂ ਜਵਾਕ ਇਕੱਲੇ ਰਹਿ ਜਾਂਦੇ ਨੇ, ਰੁਲ ਜਾਂਦੇ ਨੇ, ਬਹੁਤ ਔਖਾ ਹੋ ਜਾਂਦਾ। ਸੋ ਬਹੁਤ ਪਰਿਵਾਰ ਨੇ ਇਹੋ ਜਿਹੇ ਜਿਹੜੇ ਦੇਖਦੇ ਆ, ਸੇਵਾ ਕਰਦੇ ਵੀ ਰਹੇ ਨੇ ਆ ਪਿੰਡਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ।